ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਠੰਡ ਤੋਂ ਬਚੇ ਹੋਵੋਗੇ ਸਾਰੇ ਜਣੇ, ਕਿਉਂਕਿ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ। ਤੇ ਵੈਸੇ ਵੀ ਤੁਸੀਂ ਨਾ ਆਪਣਾ ਠੰਡ 'ਚ ਧਿਆਨ ਰੱਖਿਆ ਕਰੋ। ਮੈਂ ਬਣਾਉਣ ਲੱਗੀ ਸੀ ਆਲੂ ਮਟਰਾਂ ਦੀ ਸਬਜ਼ੀ। ਆਲੂ ਮਟਰ ਛਿੱਲ ਲਏ ਨੇ, ਇਹਦੇ ਵਿੱਚ ਮੈਂ ਪਾਉਂਗੀ ਪਿਆਜ਼, ਅਦਰਕ ਔਰ ਲਸਣ, ਠੀਕ ਹੈ ਜੀ। ਸਿੰਪਲ ਤਰੀਕੇ ਨਾਲ ਬਣਾਉਂਗੀ, ਬੜੇ ਬੜੇ ਪਿਆਜ਼ ਕੱਟੇ ਨੇ, ਠੀਕ ਹੈ, ਕਿਉਂਕਿ ਗ੍ਰੇਵੀ ਵਾਲੇ ਵੀ ਬਣਾ ਸਕਦੇ ਆ, ਲੇਕਿਨ ਮੈਂ ਤਰੀ ਬਣਾਣੀ ਹੈ, ਇਸ ਕਰਕੇ ਮੈਂ ਵੱਡੇ ਵੱਡੇ ਪਿਆਜ਼ ਕੱਟੇ ਨੇ। ਛੋਟੇ ਵੀ ਕੱਟ ਸਕਦੇ ਸੀਗੇ ਮਤਲਬ ਕਿ, ਲੇਕਿਨ ਨਹੀਂ, ਮੈਂ ਜਿਹੜੇ ਹੈਗੇ ਆ ਉਹ ਵੱਡੇ ਵੱਡੇ ਪਿਆਜ਼ ਕੱਟੇ ਨੇ ਤੇ ਮੈਂ ਦੋ ਵੱਡੇ ਟਮਾਟਰ ਕੱਟੇ ਨੇ, ਠੀਕ ਹੈ ਜੀ। ਤੇ ਇਹਦੇ ਵਿੱਚ ਹੁਣ ਆਪਾਂ ਲਗਾਵਾਂਗੇ ਤੜਕਾ। ਹਰਾ ਧਨੀਆ ਵਗੈਰਾ ਮੈਂ ਬਾਅਦ ਵਿੱਚ ਜਦੋਂ ਬਣੂਗੀ, ਬਣ ਜਾਊਗੀ, ਉਦੋਂ ਮੈਂ ਹਰਾ ਧਨੀਆ ਪਾਉਂਗੀ। ਤੇ ਕੁੱਕਰ ਮੈਂ ਰੱਖ ਲਿਆ ਸੀਗਾ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਤੇਲ, ਇੱਕ ਕੜਛੀ ਅਸੀਂ ਪਾਵਾਂਗੇ ਤੇਲ ਦੀ, ਠੀਕ ਹੈ ਜੀ। ਹੁਣ ਇਹਨੂੰ ਅਸੀਂ ਗਰਮ ਕਰ ਲਵਾਂਗੇ ਤੇਲ ਨੂੰ। ਜਿਹੜਾ ਸਾਡਾ ਤੇਲ ਹੈਗਾ ਜੀ, ਉਹ ਹੋ ਗਿਆ ਗਰਮ। ਹੁਣ ਅਸੀਂ ਪਾਵਾਂਗੇ ਇੱਕ ਚਮਚੇ ਦੇ ਹਿਸਾਬ ਦੇ ਨਾਲ ਜੀਰਾ ਪਾਵਾਂਗੇ। ਤੁਸੀਂ ਚਾਹੋ ਤੇ ਲਸਣ ਪਹਿਲਾਂ ਪਾ ਸਕਦੇ ਹੋ, ਤੁਸੀਂ ਚਾਹੋ ਤੇ ਜੀਰਾ ਪਾ ਸਕਦੇ ਹੋ। ਤੇ ਮੈਂ ਪਹਿਲਾਂ ਲਸਣ ਹੀ ਪਾ ਲੂੰਗੀ। ਇੱਥੇ ਮੈਂ ਜਿਹੜਾ ਲਸਣ ਹੈਗਾ ਉਹ ਵੀ ਪਾ ਲਿਆ, ਠੀਕ ਹੈ ਜੀ। ਤੇ ਨਾਲ ਹੀ ਅਸੀਂ ਅਦਰਕ ਵੀ ਪਾ ਦਾਂਗੇ। ਇਹਨਾਂ ਨੂੰ ਹਲਕਾ ਜਿਹਾ ਗੋਲਡਨ ਬਰਾਊਨ ਕਰ ਲਾਂਗੇ। ਤੇ ਨਾਲ ਹੀ ਅਸੀਂ ਇੱਕ ਚਮਚ ਜੀਰੇ ਦਾ ਪਾ ਦਾਂਗੇ। ਤੇਲ ਵਾਹਵਾ ਗਰਮ ਹੋ ਗਿਆ ਸੀਗਾ, ਇਸ ਕਰਕੇ ਜਿਹੜਾ ਸਾਡਾ ਲਸਣ ਵਗੈਰਾ ਇਹ ਗੋਲਡਨ ਬਰਾਊਨ ਬਸ ਹੋਣ ਵਾਲਾ ਹੀ ਹੈ 5-10 ਸਕਿੰਟ 'ਚ। ਤੇ ਸਾਡਾ ਜਿਹੜਾ ਲਸਣ ਔਰ ਅਦਰਕ ਹੈ ਉਹ ਗੋਲਡਨ ਬਰਾਊਨ ਹੋ ਗਿਆ। ਤੇ ਹੁਣ ਅਸੀਂ ਪਾ ਲਵਾਂਗੇ ਪਿਆਜ਼।
ਹੁਣ ਅਸੀਂ ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ, ਗੋਲਡਨ ਬਰਾਊਨ ਕਰ ਲਵਾਂਗੇ, ਠੀਕ ਹੈ ਜੀ। ਐਨੇ ਨੂੰ ਮੈਂ ਕੱਟ ਲੈਂਦੀ ਹਾਂ ਮਿਰਚਾਂ। ਜਿਹੜੇ ਮੇਰੇ ਪਿਆਜ਼ ਹੈਗੇ ਆ ਉਹ ਹਲਕੇ ਗੋਲਡਨ ਬਰਾਊਨ ਹੋ ਗਿਆ ਤੇ ਹੁਣ ਮੈਂ ਪਾ ਦੂੰਗੀ ਇਹਦੇ ਵਿੱਚ ਟਮਾਟਰ ਤੇ ਮਿਰਚਾਂ। ਮਿਰਚਾਂ ਮੈਂ 6-7 ਮਿਰਚਾਂ ਪਾਈਆਂ ਨੇ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਅਸੀਂ ਮਿਰਚਾਂ ਲੈ ਕੇ ਆਉਂਦੇ ਆ ਹਨਾ, ਉਹ ਕੌੜੀਆਂ ਨਹੀਂ ਹੁੰਦੀਆਂ। ਤੇ ਇਹਦੇ ਵਿੱਚ ਮੈਂ ਪਾ ਦੂੰਗੀ 1 ਚਮਚ ਨਮਕ ਦਾ, ਸਵਾਦ ਅਨੁਸਾਰ, ਠੀਕ ਹੈ ਜੀ। ਜਿਵੇਂ ਤੁਹਾਨੂੰ ਪਸੰਦ ਹੈ, ਘੱਟ ਵੱਧ ਤੁਸੀਂ ਆਪਣੇ ਅਕੋਰਡਿੰਗ ਜਿਹੜਾ ਨਮਕ ਹੈਗਾ ਉਹ ਯੂਜ਼ ਕਰ ਸਕਦੇ ਹੋ। ਤੇ ਮੈਂ 1 ਚਮਚ ਪਾਉਂਗੀ, ਠੀਕ ਹੈ ਜੀ। ਥੋੜਾ ਜਿਹਾ ਹੋਰ ਪਾ ਲੂੰਗੀ, ਇੰਨਾ ਕੁ ਬਸ ਹੋਰ ਪਾਣਾ, ਠੀਕ ਹੈ ਜੀ। ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਮਿਕਸ ਕਰ ਲਾਂਗੇ। ਤੇ 1-2 ਮਿੰਟ ਵਾਸਤੇ ਅਸੀਂ ਜਿਹੜਾ ਢੱਕਣ ਹੈਗਾ ਉੱਤੇ ਸਿੰਪਲ ਰੱਖ ਦਵਾਂਗੇ, ਬੰਦ ਨਹੀਂ ਕਰਨਾ ਹੈਗਾ, ਵੈਸੇ ਰੱਖ ਦਵਾਂਗੇ। ਇਹਦੇ ਨਾਲ ਕੀ ਹੈ ਕਿ ਸਾਡਾ ਜਿਹੜਾ ਮਸਾਲਾ ਉਹ ਚੰਗੀ ਤਰ੍ਹਾਂ ਹੈ ਨਾ ਭੁੰਨ ਹੋ ਜਾਊਗਾ। ਚਲੋ ਜੀ, 1 ਮਿੰਟ ਹੋ ਗਿਆ, ਹੁਣ ਅਸੀਂ ਦੇਖਦੇ ਹਾਂ। ਤੇ ਸਾਡਾ ਜਿਹੜਾ ਟਮਾਟਰ ਵਗੈਰਾ ਹੈਗੇ ਆ ਉਹ ਚੰਗੀ ਤਰ੍ਹਾਂ ਭੁੰਨ ਹੋ ਗਿਆ ਬਿਲਕੁਲ। ਤੇ ਹੁਣ ਅਸੀਂ ਹਲਦੀ ਪਾਵਾਂਗੇ, ਮਸਾਲੇ ਪਾਵਾਂਗੇ ਜਿਹੜੇ ਜਿਹੜੇ ਤੁਹਾਡੇ ਕੋਲ ਅਵੇਲੇਬਲ ਨੇ ਉਹ ਵਾਲੇ, ਠੀਕ ਹੈ ਜੀ। ਮੈਂ ਪਾਉਂਗੀ 1 ਚਮਚ ਤੇ ਥੋੜਾ ਜਿਹਾ ਹੋਰ ਹਲਦੀ ਦਾ, ਠੀਕ ਹੈ ਜੀ। ਤੇ ਵਿੱਚ ਥੋੜੀ ਜਿਹੀਆਂ ਲਾਲ ਮਿਰਚਾਂ ਪਾ ਲਾਂਗੇ। ਇਹਦੇ ਨਾਲ ਕੀ ਹੈ, ਦੇਗੀ ਮਿਰਚ ਹੈ, ਇਹਦੇ ਨਾਲ ਕੀ ਹੈ ਜਿਹੜਾ ਤੁਹਾਡਾ ਸਬਜ਼ੀ ਦਾ ਰੰਗ ਹੈ ਬਹੁਤ ਹੀ ਵਧੀਆ ਆਊਗਾ। ਅੱਧਾ ਚਮਚ ਪਾਇਆ ਜੀ, ਠੀਕ ਹੈ ਜੀ। ਤੇ ਥੋੜੀ ਜਿਹੀ ਅਸੀਂ 1 ਚਮਚ ਦੇ ਕਰੀਬ ਅਸੀਂ ਪਾਵਾਂਗੇ ਚੀਨੀ, ਠੀਕ ਹੈ ਜੀ। ਚੀਨੀ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਸਬਜ਼ੀ ਦਾ ਟੇਸਟ ਹੈ ਉਹ ਬਹੁਤ ਹੀ ਵਧੀਆ ਆਊਗਾ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ। ਤੇ ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਆਹ ਸਾਡਾ ਮਸਾਲਾ ਹੈ ਜਿਹੜਾ, ਇਹ ਤਿਆਰ ਹੈ।
ਤੇ ਤੁਸੀਂ ਚਾਹੋ ਤੇ ਇਹਦੇ ਵਿੱਚ ਮਲਾਈ ਪਾ ਸਕਦੇ ਹੋ। ਮੈਂ ਨਾ ਜਦੋਂ ਵੀ ਕਦੇ ਤਰੀ ਬਣਾਉਂਦੀ ਆ ਤੇ ਮੈਂ ਉਹਦੇ ਵਿੱਚ 1 ਚਮਚਾ ਮਲਾਈ ਦਾ ਜ਼ਰੂਰ ਐਡ ਕਰ ਦਿੰਦੀ ਹੁੰਦੀ ਆ, 1-1.5 ਚਮਚਾ ਪੂਰਾ ਭਰ ਕੇ। ਕਰੀਮੀ ਕਰੀਮੀ ਜਿਹੀ ਹੋ ਜੂਗੀ ਸਾਡੀ ਸਬਜ਼ੀ। ਠੀਕ ਹੈ ਜੀ, ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਵੀਡੀਓ ਮੈਂ ਉਹਨਾਂ ਲਈ ਬਣਾਈ ਹੈ, ਜਿੱਦਾਂ ਮੇਰੀਆਂ ਭੈਣਾਂ ਨੂੰ ਤਾਂ ਮਤਲਬ ਮੇਰੇ ਨਾਲੋਂ ਵਧੀਆ ਸਬਜ਼ੀ ਆਉਂਦੀ ਹੈ, ਹੈ ਨਾ। ਬਹੁਤ ਮੇਰੀਆਂ ਭੈਣਾਂ ਅੱਜ ਕੱਲ੍ਹ ਬਹੁਤ ਹੀ ਸਵਾਦ ਸਬਜ਼ੀਆਂ ਬਣਾਉਂਦੀਆਂ ਨੇ। ਇਹ ਜਿੱਦਾਂ ਕਿ ਮੇਰੀ ਬੇਟੀ ਹੈ, ਛੋਟੀ ਹੈ, ਮਤਲਬ 15-16 ਸਾਲ ਦੀ ਏਜ ਦੇ ਬੱਚੇ ਨੇ, ਹੈ ਨਾ, ਜਿਹਨਾਂ ਨੂੰ ਨਹੀਂ ਆਉਂਦੀ ਹੁੰਦੀ ਨਵੇਂ ਨਵੇਂ, ਉਹ ਫਿਰ ਸਰਚ ਮਾਰਦੇ ਨੇ, ਹੈ ਨਾ, ਵੀ ਸਬਜ਼ੀ ਕਿੱਦਾਂ ਬਣਾਈ ਦੀ ਹੈ, ਕਿਹੜੀ ਸਬਜ਼ੀ ਕਿੱਦਾਂ ਬਣਾਈ ਦੀ। ਇਹ ਮੈਂ ਉਹਨਾਂ ਲਈ ਬਣਾਈ ਹੈ ਇੰਨੇ ਸੌਖੇ ਤਰੀਕੇ ਨਾਲ ਕਿ ਅਸੀਂ ਐਵੇਂ ਘੱਟ ਮਸਾਲੇ ਯੂਜ਼ ਕਰਕੇ, ਹੈ ਨਾ, ਸਬਜ਼ੀ ਜਿਹੜੀ ਹੈਗੀ ਆ ਉਹ ਬਣਾ ਸਕਦੇ ਆ। ਠੀਕ ਹੈ ਜੀ। ਤੇ ਸਾਰੇ ਮੇਰੇ ਵੀਰ ਭੈਣਾਂ ਨੇ ਨਾ ਸੋਹਣੇ ਸੋਹਣੇ ਕਮੈਂਟ ਕਰਨੇ ਨੇ ਜੀ। ਠੀਕ ਹੈ ਜੀ। ਤੇ ਇੱਥੇ ਮੈਂ ਇਹਦੇ ਵਿੱਚ ਪਾਉਂਗੀ ਗਰਮ ਪਾਣੀ। ਠੀਕ ਹੈ ਜੀ, ਮੈਂ ਪਾਣੀ ਗਰਮ ਕਰ ਲਿਆ ਸੀਗਾ। ਚੰਗੀ ਤਰ੍ਹਾਂ ਜੀ ਇਹਨੂੰ ਮਿਕਸ ਕਰ ਲਵਾਂਗੇ। ਤੇ ਹੁਣ ਅਸੀਂ ਸੀਟੀਆਂ ਲਵਾ ਦੇਵਾਂਗੇ, ਠੀਕ ਹੈ ਜੀ। ਚਾਰ ਪੰਜ ਸੀਟੀਆਂ ਲਵਾਵਾਂਗੇ, ਨਾਲ ਹੀ ਸਾਡੀ ਜਿਹੜੀ ਸਬਜ਼ੀ ਹੈਗੀ ਆ ਉਹ ਬਣ ਕੇ ਰੈਡੀ ਹੋ ਜਾਊਗੀ। ਤੇ ਕੁੱਕਰ ਕਰ ਦਾਂਗੇ ਬੰਦ, ਚੰਗੀ ਤਰ੍ਹਾਂ ਬੰਦ ਕਰ ਦੇਵਾਂਗੇ। ਤੇ ਤੁਸੀਂ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਨਾ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਮੈਨੂੰ ਸਾਰਿਆਂ ਨੇ ਦੱਸਣਾ ਹੈ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਠੀਕ ਹੈ ਜੀ। ਕੋਈ ਕਮੀ ਪੇਸ਼ੀ ਹੋਈ ਤਾਂ ਵੀ ਤੁਸੀਂ ਮੈਨੂੰ ਦੱਸਣਾ ਹੈ ਕਿ ਤੁਹਾਡੀ ਵੀਡੀਓ 'ਚ ਆਹ ਵਾਲੀ ਗਲਤੀ ਹੈ ਤੁਹਾਡੀ, ਤੇ ਤੁਸੀਂ ਮੈਨੂੰ ਦੱਸਿਓ, ਠੀਕ ਹੈ। ਕਮੈਂਟ ਜ਼ਰੂਰ ਕਰਿਓ, ਲਾਈਕ ਵੀ ਨਾਲ ਦੀ ਨਾਲ ਕਰਿਆ ਕਰੋ ਜੀ। ਤੁਸੀਂ ਵੀਡੀਓ ਦੇਖਦੇ ਹੋ ਨਾ, ਪਲੀਜ਼ ਲਾਈਕ ਵੀ ਕਰਿਆ ਕਰੋ ਤੇ ਵੀਡੀਓ ਸਕਿਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ ਜੀ, ਕਿਉਂਕਿ ਤੁਹਾਡੇ ਸਪੋਰਟ ਦੀ ਬਹੁਤ ਹੀ ਜ਼ਿਆਦਾ, ਹੈ ਨਾ, ਸਾਨੂੰ ਲੋੜ ਹੈ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਵਧਾਂਗੇ। ਸਪੋਰਟ ਕਰਿਆ ਕਰੋ, ਸਾਰੇ ਭੈਣ ਭਾਈ ਇੱਕ ਦੂਜੇ ਨੂੰ ਸਪੋਰਟ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੇ ਫਿਰ ਮੈਂ ਵੀ ਤੁਹਾਡੇ ਜਿਹੜੇ ਵਲੌਗ ਹੈਗੇ ਆ ਉਹ ਜ਼ਰੂਰ ਦੇਖਿਆ ਕਰੂੰਗੀ ਜੀ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਜਦੋਂ ਸਬਜ਼ੀ ਬਣ ਜੂਗੀ, ਫਿਰ ਮੈਂ ਤੁਹਾਨੂੰ ਮਿਲਦੀ ਹਾਂ ਜੀ, ਤੇ ਤੁਸੀਂ ਵੀਡੀਓ ਪੂਰੀ ਦੇਖਿਓ ਜੀ, ਠੀਕ ਹੈ। ਇੱਥੇ ਨਾ ਮੇਰੇ ਜਿਹੜੀ ਸਬਜ਼ੀ ਹੈ, ਇਹਨੂੰ ਪੰਜ ਤੋਂ ਤਕਰੀਬਨ ਛੇ ਜਿਹੜੀਆਂ ਸੀਟੀਆਂ ਹੈਗੀਆਂ ਉਹ ਵੱਜ ਗਈਆਂ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਦੇਖ ਲਾਂਗੇ ਕਿ ਸਾਡੀ ਸਬਜ਼ੀ ਜਿਹੜੀ ਹੈਗੀ ਆ ਉਹ ਬਣ ਗਈ ਹੈ। ਤੇ ਸਾਡੀ ਸਬਜ਼ੀ ਜਿਹੜੀ ਹੈਗੀ ਆ ਉਹ ਬਿਲਕੁਲ ਬਣ ਚੁੱਕੀ ਹੈ ਜੀ, ਠੀਕ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜਾ ਹਰਾ ਧਨੀਆ ਹੈਗਾ ਉਹ ਪਾ ਲਾਂਗੇ। ਹਰਾ ਧਨੀਆ ਮੈਂ ਬੇਟੀ ਨੂੰ ਕਿਹਾ ਸੀਗਾ ਕਿ ਕੱਟ ਦੇਈਂ ਤੇ ਉਹਨੇ ਥੋੜ੍ਹਾ ਜਿਹਾ ਬੜਾ ਬੜਾ ਕੱਟ ਦਿੱਤਾ, ਚਲੋ ਕੋਈ ਗੱਲ ਨਹੀਂ। ਤੇ ਹੁਣ ਅਸੀਂ ਪਾਵਾਂਗੇ ਹਰਾ ਧਨੀਆ।
ਜਿਹੜੀ ਮਤਲਬ ਸਿਆਲ ਦੇ ਵਿੱਚ ਤਾਂ ਨਾ ਕੋਈ ਵੀ ਅਸੀਂ ਸਬਜ਼ੀ ਬਣਾਉਂਦੇ ਆ, ਉਹ ਹਰਾ ਧਨੀਆ ਪਾ ਕੇ ਹੀ ਕੰਪਲੀਟ ਹੁੰਦੀ ਹੈ, ਹਨਾ। ਤੇ ਇੱਥੇ ਜਿਹੜੀ ਮੇਰੀ ਸਬਜ਼ੀ ਹੈਗੀ ਆ, ਬਣ ਕੇ ਬਿਲਕੁਲ ਰੈਡੀ ਹੋ ਗਈ ਹੈ, ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਸਬਜ਼ੀ, ਮਤਲਬ ਮੇਰੀ ਵੀਡੀਓ ਵਧੀਆ ਲੱਗੀ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਇਹਦੇ ਨਾਲ ਹੀ ਮੈਂ ਜਿਹੜਾ ਵੀਡੀਓ ਦਾ ਕਰਦੀ ਆ ਐਂਡ। ਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਤਾਂ ਤੁਹਾਨੂੰ ਮੈਂ ਕਹਿ ਹੀ ਦਿੱਤਾ ਹੈ ਕਿ ਤੁਸੀਂ ਜ਼ਰੂਰ ਕਰਨਾ ਹੈ ਜੀ। ਤੇ ਹੱਸਦੇ ਰਹੋ, ਵਸਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ।